ਬਾਈ ਸਾਰਿਆਂ ਨੂੰ ਪਤਾ ਲੱਗ ਜੂਗਾ।
ਹਾਂ।
ਬਾਈ ਦੇ ਸਿਸਟਮ ਅਗਲਾ ਆ ਦੇਖੋ।
ਹਾਂ, ਇਹ ਕੀ ਹੈ?
ਇਹ ਤਾਂ ਬਾਈ ਆਪਣਾ ਕਿੰਨਾ ਵਾਹਣ ਬੀਜਤਾ, ਕੀ ਮਿਣਤੀ ਹੈ ਬਾਈ ਜੀ।
ਹਾਂ।
ਚੈੱਕ,
ਉਹ ਚੱਲ ਪਿਆ।
ਕਿੰਨੇ ਔਰੇ ਵੀ ਨਿਕਲ ਗਏ ਵਾਹਣ ਚ ਕਿੱਲੇ ਚ ਬਈ, ਕਿੰਨਾ ਬੀਜ ਪੈ ਗਿਆ ਜੀ।
ਹਾਂ।
ਇਹ ਸਾਰਾ ਜਦੋਂ ਚੱਲੂਗਾ ਜੀ ਐਂਡ ਤੇ ਕਿਸਾਨ ਨੇ ਖੜਾ ਤਾਂ ਟੱਚ ਕਰ ਲਈ ਜੀ, ਉਹ ਦੱਸ ਦੂ ਇੰਨਾ ਵਾਹਣ ਬੀਜ ਗਿਆ, ਇੰਨੀਆਂ ਕਨਾਲਾਂ ਬੀਜੀਆਂ ਗਈਆਂ, ਇੰਨਾ ਬੀਜ ਪੈ ਗਿਆ।
ਹਾਂ। ਅੱਛਾ, ਜਿਵੇਂ ਜ਼ਿਮੀਂਦਾਰ ਆਮ ਤੌਰ ਤੇ ਮੁੰਡਾ ਵਿਆਹੁਣ ਵੇਲੇ ਬਾਣ ਵੱਧ ਦੱਸ ਦਿੰਦਾ ਤੇ ਬੀਜਣ ਵਾਲੇ ਨੂੰ ਘੱਟ ਦੱਸ ਦਿੰਦਾ।
ਇੰਨੇ ਬਾਣ ਜਮਾ ਇਹ ਲੈ ਜੀ ਚੁੱਪ ਕਰਕੇ ਉਰਾ ਉਰਾ ਕਰਨ ਦੂ।
ਬਸ ਠੀਕ ਹੈ, ਜਾਣੀ ਦਾ ਵੀ ਜੇ ਅਗਲੇ ਨੇ ਮੁੰਡੇ ਦੇ ਰਿਸ਼ਤੇ ਤੇ ਬਾਣ ਵੱਧ ਦੱਸਿਆ, ਉਦੋਂ ਵੀ ਇਹਦੇ ਨਾਲ ਦੋ ਗੇੜੇ ਉੱਤੋਂ ਦੇ ਬਾਣ ਦੇ।
ਦੇ ਦੇ ਬਸ ਜੀ, ਬਸ ਵੀ ਆ ਜਾਓ ਬਾਈ।
ਹਾਂ, ਤੇ ਕਈ ਵਾਰੀ ਨਾ ਵੀਰੇ ਇਹਦੇ ਵਿੱਚ ਕੋਈ ਭਾਰੀ ਚੀਜ਼ ਫਸ ਜਾਂਦੀ ਹੈ, ਮਤਲਬ ਕੋਈ ਪੱਥਰ ਵਗੈਰਾ ਜਾਂ ਹੋਰ।
ਹਾਂਜੀ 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 ਹਾਂਜੀ, ਪੱਥਰ ਜੀ, ਕੋਈ ਲੱਕੜਾ ਟੋਕੜਾ ਜੀ, ਕੁਛ ਵੀ ਡੰਡਾ ਡੱਪਾ, ਉਹ ਆਪਣੇ ਸਿਸਟਮ ਲੱਗਿਆ ਸਪੈਸ਼ਲ ਅਲਾਰਮ ਲੱਗਿਆ ਜੀ।
ਹਾਂ ਹਾਂ ਹਾਂ
ਆਹ ਦੇਖੋ, ਇਹ ਆਪੇ ਆਟੋਮੈਟਿਕ ਖੁੱਲ ਜੂ ਜੀ।
ਹਾਂ। ਅੱਛਾ, ਤੇ ਸਾਰਾ ਮਾਲ ਥੱਲੇ ਡਿੱਗ ਪਊ।
ਹਾਂਜੀ, ਆ ਨਾਲ ਦੇ ਨਾਲ ਇੱਥੋਂ ਟੱਪਣ ਨਹੀਂ ਦਿੰਦਾ ਜੀ, ਬਸ ਇੱਥੇ ਨਾਲ ਵਾਲੀ
ਇਹ ਤੇ ਸਭ ਤੋਂ ਵੱਧ ਧੜਕਾ ਇਹਨੂੰ ਪੈਣਾ।
ਸਭ ਤੋਂ ਵੱਧ ਇਹ ਤੇ ਜ਼ੋਰ ਪੈਂਦਾ ਜੀ, ਇਹੀ ਟੁੱਟਦੀ ਆ। ਇਹ ਆਹ ਆਪਣੇ ਤੇ ਕੰਪਨੀ ਨੇ ਪਲੇਟ ਲਾ ਦੀ ਸਪੈਸ਼ਲ ਜੀ, ਫੁੱਲ ਪੰਜਵੇਂ ਉਹ ਪੂਰੀ ਮੋਟੀ ਪਲੇਟ ਜੀ, ਹਿੱਸਾ ਪਲਟਦਾ ਨਹੀਂ, ਮੰਨ ਲਓ ਕਰਾਹੇ ਚ।
ਹਾਂ, ਸਭ ਤੋਂ। ਹਾਂ, ਲੈ ਵੀ ਸੱਜਣੋ, ਮੁਬਾਰਕਾਂ ਦੇ ਦਿਓ ਬਾਈ ਗੁਰਤੇਜ, ਬਾਈ ਹੈਪੀ ਹੁਣਾਂ ਨੇ ਇੱਥੇ ਰਾਮਪੁਰੇ ਫੂਲ ਦੇ ਵਿੱਚ ਸੋਨਾਲੀਕਾ ਏਜੰਸੀ ਦੇ ਬਿਲਕੁਲ ਨਾਲ, ਜਦੋਂ ਆਪਾਂ ਰਾਮਪੁਰੇ ਫੂਲ ਤੋਂ ਬਠਿੰਡੇ ਵਾਲੇ ਪਾਸੇ ਨੂੰ ਨਿਕਲਦੇ ਆ ਨਾ, ਤਾਂ ਇਹ ਸੱਜੇ ਹੱਥ ਹੈ, ਜਾਂ ਆਪਾਂ ਕਹਿ ਲਈਏ ਬਠਿੰਡੇ ਵਾਲੇ ਪਾਸਿਓਂ ਵੜਦੇ ਆ ਤਾਂ ਵੜਦਿਆਂ ਨੂੰ ਆ ਖੱਬੇ ਹੱਥ। ਸੋਨਾਲੀਕਾ ਏਜੰਸੀ ਦੇ ਨਾਲ ਐਗਰੀ ਜ਼ੋਨ ਦੀ ਏਜੰਸੀ ਖੋਲੀ ਆ ਸੱਜਣੋ। ਉਤਸ਼ਾਹ ਤੋਂ ਤੁਸੀਂ ਲੋਕਾਂ ਦੀ ਇਕੱਤਰਤਾ ਨੂੰ ਦੇਖ ਕੇ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਆ ਕਿ ਇਹ ਭਾਈਆਂ ਦੀ ਬਣੀ ਵੀ ਆ, ਤੇ ਦੂਜੇ ਨੰਬਰ ਤੇ ਐਗਰੀ ਜ਼ੋਨ ਦੇ ਵਿੱਚ ਲੋਕਾਂ ਦਾ ਇੰਟਰਸਟ ਵੀ ਬਹੁਤ ਵੱਡਾ ਹੈ। ਇਹ ਮਤਲਬ ਇੱਥੋਂ ਦੀ ਇਕੱਤਰਤਾ ਇਹ ਦੋਨੇ ਗੱਲਾਂ ਦਾ ਸਬੂਤ ਆ ਸੱਜਣੋ। ਆਪਾਂ ਅੱਜ ਮਹੂਰਤ ਹੈ, ਪਹਿਲੀ ਤਾਂ ਗੱਲ ਮੁਬਾਰਕਾਂ। ਪਹਿਲੀ ਤਾਂ ਗੱਲ ਜਦੋਂ ਵੀ ਕੋਈ ਮੁੰਡਾ ਉੱਠ ਕੇ,
ਸਾਰਿਆਂ ਨੂੰ ਮੁਬਾਰਕਾਂ
ਗੱਭਰੂ ਕੋਈ ਵੀ ਕੰਮ ਕਰਦਾ ਨਾ, ਉਹਦੀ ਤੁੰਨ ਕੇ ਸਪੋਰਟ ਕਰ ਦਿਆ ਕਰੋ, ਕਿਉਂਕਿ ਪੰਜਾਬ ਦੇ ਨੌਜਵਾਨ ਜੇ ਇਹ ਉੱਠਣਗੇ, ਇਹ ਗੱਡੀ ਤਕੜੀ ਲੈਣਗੇ, ਤਾਂ ਫਿਰ ਇਹਨਾਂ ਨੂੰ ਦੇਖ ਕੇ ਕੋਈ ਹੋਰ ਵੀ ਕੰਮ ਕਰੂਗਾ। ਤਾਂ ਪੰਜਾਬੀ ਦਾ ਰੁਜ਼ਗਾਰ ਵਾਲੇ ਮਸਲੇ ਤੇ ਤੁਸੀਂ ਪੂਰੀ ਸਪੋਰਟ ਕਰ ਦਿਆ ਕਰੋ। ਦੂਜੀ ਗੱਲ ਇਹ ਆ ਸੱਜਣੋ ਵੀ ਅੱਜ ਮੌਕਾ, ਨਵੀਂ ਨਵੀਂ ਖੁੱਲੀ ਆ ਏਜੰਸੀ, ਤੇ ਆਫਰ ਆਪਾਂ ਇਹਨਾਂ ਤੋਂ ਲੈ ਲੈਣੇ ਆ, ਜਿੰਨੇ ਕਿ ਇਹ ਦੇਣਗੇ ਉਦੋਂ ਭੋਰਾ ਹੋਰ ਵਧਾ ਕੇ ਜਾਊਂਗਾ, ਤੁਹਾਡਾ ਫਾਇਦਾ ਕਰਕੇ ਜਾਊਂਗਾ ਅੱਜ, ਠੀਕ ਹੈ ਕਿ ਨਹੀਂ? ਅੱਜ ਇਹਨਾਂ ਨਾਲ ਭੋਰਾ ਆਪਾਂ ਧੱਕਾ ਵੀ ਕਰ ਸਕਦੇ ਹੋਏ ਧੱਕਾ ਵੀ ਕਰਾਂਗੇ, ਠੀਕ ਹੈ ਕਿ ਨਹੀਂ? ਆ ਜਾ ਪ੍ਰੀਤ, ਮਾੜਾ ਜਿਹਾ ਵਿਖਾ। ਗੱਭਰੂ ਕੋ ਮੁਬਾਰਕਾਂ ਪਹਿਲਾਂ ਤਾਂ ਬਹੁਤ।
ਬਾਈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡੀ ਸਾਰੀ ਟੀਮ ਨੂੰ ਤੁਹਾਡਾ ਇੱਥੇ ਆਉਣ ਦੇ ਬਹੁਤ ਬਹੁਤ ਧੰਨਵਾਦ ਭਰਾ, ਤੁਹਾਨੂੰ ਵੀ ਮੁਬਾਰਕਾਂ ਬਹੁਤ ਜੀ।
ਹਾਂ, ਮੁਬਾਰਕਾਂ ਹਨਾ। ਤੇ ਗੁਰਤੇਜ, ਪਹਿਲਾਂ ਯਾਰ ਮਤਲਬ ਤੁਸੀਂ ਐਂ ਕਰੋ ਵੀ ਮਹੂਰਤ ਆ, ਤਾਂ ਅੱਜ ਬਹੁਤ ਸਾਰੇ ਸੱਜਣ ਤਾਂ ਆ ਗਏ ਆ, ਜਿਹੜੇ ਨਹੀਂ ਆਉਣਗੇ ਤਾਂ ਉਹਨਾਂ ਲਈ ਮੈਨੂੰ, ਹਾਂ ਮੈਂ ਲਾ ਦਿੰਦਾ ਬਾਈ, ਤੇ ਉਹਨਾਂ ਲਈ ਮੈਨੂੰ ਐਂ ਦੱਸੋ ਕਿ ਆਫਰ ਕੀ ਦਿਓਗੇ ਮਹੂਰਤ ਤੇ, ਕੁਛ ਤਾਂ ਬਣਦਾ ਹੈ ਨਾ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ ਜੀ। ਹਾਂਜੀ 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 ਬਾਈ ਜੀ, ਤੁਹਾਡੇ ਆਖੇ ਜ਼ਰੂਰ ਕਰਾਂਗੇ ਬਾਈ ਜੀ, ਜਿਵੇਂ ਤੁਸੀਂ ਆਖੋਗੇ।
ਹਾਂ, ਪਹਿਲਾਂ ਤਾਂ ਇਹਦਾ ਸੀਜ਼ਨ ਆ ਗਿਆ, ਇਹ ਤੇ ਕੀ ਦੇ ਰਹੇ ਹੋ
ਹਾਂਜੀ ਹਾਂਜੀ ਬਾਈ ਜੀ। ਇਹਦੇ ਬਾਈ ਜੀ ਤੁਹਾਡੇ ਆਖੇ 31 ਜਨਵਰੀ ਤੱਕ ਕਰ ਦਿੰਦੇ ਆਪਾਂ, 31 ਜਨਵਰੀ ਤੱਕ 15,000 ਆਫਰ ਆ।
ਜੀ?
31 ਜਨਵਰੀ ਤਾਂ ਅੱਜ ਹੋ ਗਈ ਆ, 23, 24, 24 ਹੋ ਗਈ ਤੇ 7 ਦਿਨ ਰਹਿ ਗਏ।
ਅੱਜ 24 ਹੋ ਗਈ ਜੀ। ਹਾਂਜੀ ਹਾਂਜੀ
2 ਦਿਨ ਮੈਂ ਵੀਡੀਓ ਨਹੀਂ ਪਾਉਣੀ ਤੇ 5 ਦਿਨ ਰਹਿ ਗਏ।
ਹਾਂਜੀ ਹਾਂਜੀ।
ਨਹੀਂ, ਤੂੰ ਭਾਵੇਂ ਭੋਰਾ ਘੱਟ ਕਰ ਦੇ ਪਰ ਜ਼ਿਆਦਾ ਲੰਬਾ ਕਰ ਦੇ, ਕਿਉਂਕਿ 3 ਦਿਨ ਦਾ ਵੀਡੀਓ ਨਹੀਂ ਪੈਣੀ।
ਓਕੇ, ਚਲੋ
ਤੂੰ ਇੱਕ ਮੰਨਦਾ ਤੂੰ ਗੱਲ ਬਾਈ, 2 ਦਿਨ ਮੈਨੂੰ ਵੀਡੀਓ ਪਾਉਣ ਨੂੰ ਲੰਘ ਜਾਣੇ ਆ, ਤੇ ਜੇ ਕਿਸੇ ਨੇ 3 ਦਿਨ ਲੇਟ ਦੇਖੀ ਉਦੋਂ ਤੱਕ ਤਾਂ 31 ਆ ਗਈ ਹੋਊਗੀ, ਹਨਾ?
ਉਹ ਤਾਂ ਗੱਲ ਤੁਹਾਡੀ ਬਿਲਕੁਲ ਜੀ, ਬਿਲਕੁਲ, ਉਹ ਤਾਂ ਠੀਕ ਹੈ ਜੀ ਗੱਲ। ਹਾਂਜੀ ਹਾਂਜੀ,
ਤੁਸੀਂ ਮੇਲੇ ਮੂਲੇ 'ਚ ਵੀ 26 ਜਨਵਰੀ ਵਾਲੇ ਚੁੱਲ ਜਾਣਾ ਲੋਕਾਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੁਸੀਂ ਇਹਦਾ ਆਫਰ ਫਰਵਰੀ ਦੀ ਕੋਈ ਡੇਟ ਦੇ ਦਿਓ।
ਤੁਹਾਡੇ ਆਖੇ ਬਾਈ ਜੀ 25 ਫਰਵਰੀ ਕਰਤੀ, 10,000 ਰੁਪਈਆ ਆਫਰ ਆ। 31 ਜਨਵਰੀ ਤੇ ਇੱਕ 15,000 ਰੁਪਈਆ ਤੇ 25 ਫਰਵਰੀ ਤੇ ਇੱਕ 10,000 ਰੁਪਈਆ ਤੁਹਾਡੇ ਆਖੇ ਕਰ ਦਿੰਦੇ।
ਹਾਂ,
ਹੋਰ ਦੱਸੋ ਜੀ।
10 ਲੈ ਵੀ 25 ਫਰਵਰੀ ਤੱਕ ਤੁਸੀਂ 10,000 ਰੁਪਈਆ ਲੈਸ ਲਿਜਾ ਸਕਦੇ ਆ, ਪਰ ਜੇ ਤੁਸੀਂ 31 ਜਨਵਰੀ ਤੋਂ ਪਹਿਲਾਂ ਆ ਕੇ ਬੁੱਕ ਕਰਾਤੀ, ਸਾਈ ਪਾਤੀ, ਫਿਰ ਤੁਹਾਨੂੰ 15,000 ਲੈਸ ਆ ਐ ਤੂੜੀ ਵਾਲੇ ਰੀਪਰ ਤੇ।
ਹਾਂਜੀ, ਤਾਂ 15,000 ਰੁਪਈਆ ਜੀ। ਠੀਕ ਹੈ ਜੀ। ਹਾਂਜੀ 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 ਬਾਈ ਜੀ।
ਤੇ ਜਿਹੜਾ ਹੈਗਾ ਹੋਰ ਕਿਸੇ ਇੰਪਲੀਮੈਂਟ ਤੇ ਦੇ ਰਹੇ ਹੋ ਜੀ?
ਇੱਕ ਰੋਟਾਵੇਟਰ ਤੇ ਕਰ ਦਿੰਦੇ ਜੀ ਤੁਹਾਡੇ ਆਖੇ। ਹਾਂਜੀ, ਉਹ ਰੋਟਾਵੇਟਰ ਅੰਦਰ ਖੜਾ ਗਾ ਬਾਈ ਜੀ।
ਆ ਜਾਓ,
ਕੋਈ ਵੀ ਇੰਪਲੀਮੈਂਟ ਹੈਗਾ ਸਾਡਾ ਤੇ 2 ਸਾਲ ਦੀ ਫੁੱਲ ਵਾਰੰਟੀ ਹੈ, ਕਹਿੰਦਾ ਮਤਲਬ 2 ਸਾਲ ਦੀ ਫੁੱਲ ਵਾਰੰਟੀ ਆ।
ਦਿਖਾ ਦਿਆਂਗੇ, ਇੱਥੇ ਹੀ ਖੜ ਕੇ ਦੱਸ ਦਿਓ ਜੀ। ਜੀ,
ਕੋਈ ਵੀ ਇੰਪਲੀਮੈਂਟ ਆ ਸਾਡਾ, ਭਾਵੇਂ ਕੋਈ ਵੀ ਨੁਕਸ ਖੇਤ 'ਚ ਪੈਂਦਾ ਜਾ ਕੇ, ਸਾਡੇ ਬੰਦੇ ਜਾ ਕੇ ਖੇਤ 'ਚ ਜਾ ਕੇ ਠੀਕ ਕਰਕੇ ਆਉਣਗੇ।
ਤੇ ਰੂਟਾਵੇਟਰ ਤੇ ਆਫਰ ਕੀ ਦੇ ਰਹੇ ਹੋ?
ਸਰ ਰੋਟਾਵੇਟਰ ਤੇ 15 ਆਪਣਾ 31 ਜਨਵਰੀ ਤੱਕ ਦੇ ਦਿੰਦੇ ਆ ਤੁਹਾਨੂੰ ਆਫਰ ਬਾਈ ਜੀ 8000 ਰੁਪਈਆ।
ਹਾਂ, 8000 ਤੇ 31 ਫਿਰ ਉਹੀ ਰੱਟਾ ਪਊਗਾ, 25 ਤੱਕ ਕੀ ਦੇਵਾਂਗਾ?
ਉਹੀ ਕਰਵਾਉਂਗੇ ਜੋ ਵੀ ਹਟਦੇ ਨਹੀਂ।
ਹਾਂ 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 ਹਾਂ, ਨਹੀਂ ਨਹੀਂ ਕਰਾਂਗੇ।
ਕੋਈ ਗੱਲ ਨਹੀਂ ਬਾਈ ਜੀ, ਫਿਰ ਤੁਹਾਡੇ ਆ ਕੇ 5000 ਕਰ ਦਿੰਦੇ ਆਪਾਂ 25 ਫਰਵਰੀ ਤੱਕ।
ਲੈ ਵੀ 25 ਫਰਵਰੀ ਤੱਕ ਤੁਸੀਂ 5000 ਰੁਪਈਆ ਲੈਸ, ਜੋ ਬਿੱਲ ਬਣਦਾ ਐਗਰੀਜ਼ੋਨ ਦਾ, ਜੋ ਪੈਰਾਮੀਟਰ ਆ, ਉਦੋਂ 5000 ਰੁਪਈਆ ਘਟੋਗੇ ਤੁਸੀਂ, ਘਟੋਗੇ।
ਹਾਂਜੀ ਹਾਂਜੀ ਹਾਂਜੀ, ਉਦੋਂ 5000 ਘੱਟ ਜਾਂਗੇ ਜੀ। ਹਾਂਜੀ ਹਾਂਜੀ,
ਤੇ ਜੇ ਤੁਸੀਂ 31 ਤੱਕ ਲਾਓਗੇ ਤਾਂ 8000 ਰੁਪਈਆ ਘਟਣਗੇ, ਜੋ ਐਗਰੀਜ਼ੋਨ ਦਾ ਇੱਕ ਬਿੱਲ, ਮਤਲਬ ਐਗਰੀਜ਼ੋਨ ਕਹਿੰਦਾ ਕਿ ਇੰਨੇ ਤੇ ਵੇਚਣਾ, ਹਨਾ ਵੀਰੇ?
ਬਿਲਕੁਲ ਜੀ। ਹਾਂਜੀ ਹਾਂਜੀ ਬਾਈ ਜੀ, ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਮਾੜੀ ਸੰਦਾਂ ਬਾਰੇ ਜਾਣਕਾਰੀ ਲੈ ਲਈਏ ਗੱਭਰੂ ਤੋਂ, ਹਨਾ ਬਾਈ?
ਸੰਦਾਂ ਬਾਰੇ ਜਾਣਕਾਰੀ ਸਾਡੇ ਵੀਰ ਜੀ ਦੇਣਗੇ।
ਹੈਪੀ ਦੇ ਦੂਗਾ।
ਹਾਂਜੀ ਹਾਂਜੀ, ਸੰਧੂ ਸਾਹਿਬ।
ਇਹ ਲੈ ਵੀ ਆ ਦੋਨੇ ਲਾ ਦਈਏ ਇੱਧਰਲੇ ਪਾਸੇ ਮੈਂ ਇੱਕ। ਲੈ ਵੀਰੇ, ਜਿਉਂਦਾ ਰਹਿ ਸੋਹਣਿਆ, ਜਿਉਂਦਾ।
ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ।
ਲੈ ਲੈ ਦੱਸ, ਮੈਨੂੰ ਪਤਾ ਮੁੰਡੇ ਨੂੰ ਸੰਦਾਂ ਬਾਰੇ ਨੌਲੇਜ ਬਹੁਤ ਆ। ਇਹ ਦੋਨਾਂ ਨੇ ਇਕੱਠਾ ਕੀਤਾ ਕੰਮ। ਕਿਤੋਂ ਸ਼ੁਰੂ ਕਰੀਏ? ਕਿਰਾਏ ਤੋਂ ਸ਼ੁਰੂ ਕਰੀਏ।
ਕਿਰਾਏ ਤੋਂ ਕਰੋ ਬਾਈ ਜੀ।
ਆ ਜਾਓ, ਕਿਰਾਏ ਤੋਂ ਆ ਜਾਓ
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆਇਆ ਨੂੰ ਇਹਦਾ।
ਜੀ। ਜਿਉਂਦਾ ਰਹਿ ਸੋਹਣਾ, ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ ਰਹਿ
ਹਾਂ, ਇਹ ਬਾਈ ਆਪਣਾ ਕਰਾਹਾ ਆ ਗਿਆ ਐਗਰੀ ਜ਼ੋਨ ਦਾ, ਮੰਨ ਲਓ GSA company agri zone top ਕਰਾਹਾ ਬਾਈ ਜੀ।
ਜੀ।
5 mm ਦੀ ਪੱਤੀ ਆ, ਬ੍ਰੇਕ ਪੂਰਾ ਟੌਪ ਦਾ ਲੱਗਿਆ ਜੀ।
ਜੀ ਜੀ ਜੀ
ਠੀਕ ਹੈ ਜੀ। ਟਾਇਰ ਹਿੱਸੇ ਤੋਂ ਲੈ ਕੇ ਹੁੱਕ ਤੋਂ ਲੈ ਕੇ 2 ਸਾਲ ਦੀ ਫੁੱਲ ਵਾਰੰਟੀ ਆ।
ਜੀ।
ਕੰਪਨੀ ਦਾ ਆਪਦਾ ਸਿਸਟਮ ਆ ਜੀ। ਦੂਜੀ ਸਾਡੀ ਕੰਪਨੀ 2 ਸਾਲ ਸਾਡਾ ਜੀ।
ਕੋਈ ਵਿਘਨ ਪੈ ਗਿਆ ਇਹਦੇ ਵਿੱਚ, 2 ਸਾਲ ਬਾਣ ਚ ਚੱਲਦੇ ਨੂੰ ਠੀਕ ਕਰਕੇ ਆਊ।
ਮੈਂ ਕਿਹਾ ਜੀ ਵਿੱਚ ਸ਼ੱਕ ਦੀ ਕਿੰਨਾ ਚਿਰ ਸਾਨੂੰ ਮਰਜ਼ੀ ਬੈਠਣਾ ਪੈ ਜੀ।
ਠੀਕ ਆ, ਹਾਂ
ਠੀਕ ਹੈ ਜੀ। ਦੂਜੀ ਸਭ ਤੋਂ ਵੱਡੀ ਕੁਆਲਿਟੀ ਅਜੇ ਤੱਕ ਆਈ ਨਹੀਂ ਕਦੇ, ਹਿੱਸੇ ਦੇ ਉਹ ਪਲੇਟ ਲੱਗੀ, ਹਿੱਸਾ ਪਲਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀਗੀ।
ਜੀ,
ਆਹ ਆਪਣੇ ਉੱਤੇ ਕੰਪਨੀ ਨੇ ਪਲੇਟ ਲਾ ਦੀ ਸਪੈਸ਼ਲ ਜੀ, ਫੁੱਲ ਪੰਜਵੇਂ ਉਹ ਪੂਰੀ ਮੋਟੀ ਪਲੇਟ ਜੀ।
ਹਾਂ
ਹਿੱਸਾ ਪਲਟਦਾ ਨਹੀਂ, ਮੰਨ ਲਓ ਕਰਾਹੇ 'ਚ ਆਪਣਾ ਚ ਤਕਲੀਫ ਨਹੀਂ ਆਉਂਦੀ।
ਮੈਂ ਸਮਝ ਗਿਆ, ਸਮਝ ਗਿਆ।
ਹਾਂਜੀ, ਨਹੀਂ ਹਿੱਸਾ ਇਹ ਘੁੰਮ ਜਾਂਦਾ ਸੀਗਾ ਤਾਂ ਆਊਟ ਹੋ ਕੇ ਇੱਧਰ ਆਊਟ ਹੋ ਜਾਂਦਾ ਸੀਗਾ ਜੀ।
ਇਹ ਘੁੰਮ ਜਾਂਦਾ ਸੀ। ਹਾਂ, ਜਦੋਂ
ਹੁਣ ਇਹ ਆਉਂਦੇ ਉੱਚਾ ਨੀਵਾਂ ਵਾਹਣ ਆ ਜਾਂਦਾ, ਕੋਈ ਵੀ ਕੁਛ ਵੀ ਵੱਟ ਆਪਦਾ ਇਹ ਰੁਕ ਜੂਗਾ ਜੀ।
ਇੱਥੇ ਰੁਕ ਜਾਊਗਾ।
ਹਾਂਜੀ, ਸਭ ਤੋਂ ਵੱਡੀ ਆ ਪੰਪ ਪੂਰਾ ਜੀ ਕੰਪਨੀ ਦਾ ਡਿਸਟ੍ਰੀਬਿਊਟਰ ਪੂਰਾ ਟੌਪ ਦਾ ਲੱਗਾ ਜੀ, ਆਪਦਾ ਡਿਸਟ੍ਰੀਬਿਊਟਰ ਜੀ ਪੂਰਾ ਵਧੀਆ ਕਰਾ ਜੀ, 2 ਸਾਲ ਦੀ ਫੁੱਲ ਵਾਰੰਟੀ ਜੀ।
ਇਹ ਲਾਤਾ ਇਹ ਐਗਰੀਜ਼ੋਨ ਇੱਕ ਇਹੋ ਜਿਹੀ ਏਜੰਸੀ ਆ ਵੀ ਜਿਹਦੇ ਚ ਨਟ ਨਟ ਇਹਨਾਂ ਦਾ ਆਪਦਾ ਬਣਦਾ, ਕਿਸੇ ਤੋਂ ਕੁਛ ਲੈਂਦੇ ਨਹੀਂ।
ਆਪ ਦਾ ਜੀ, ਹੁੱਕ ਤੋਂ ਲੈ ਕੇ ਪੰਨ ਵੀ ਆਪਦੀ ਬਣਦੀ ਜੀ ਇਹਨਾਂ ਦੀ।
ਹਾਂ,
ਠੀਕ ਹੈ ਜੀ, ਆਪ ਦਾ ਸਿਸਟਮ ਹੈ ਨਾ, GSS system ਆ ਬਾਈ ਜੀ ਇਹਨਾਂ ਦਾ, ਟੌਪ ਦਾ ਸਿਸਟਮ ਆ ਪੂਰਾ, ਫੁੱਲ ਗਾਰੰਟੀ, 2 ਸਾਲ ਦੀ ਫੁੱਲ ਵਾਰੰਟੀ ਵੀ।
ਆਜੋ ਹੋਰ ਇੰਪਲੀਮੈਂਟ ਤੇ ਆਜੋ। ਇਹਦੇ ਚ ਕੀ ਸੁਧਾਰ ਕੀਤਾ, ਕੀ ਨਵਾਂ ਇਹਦੇ ਵਿੱਚ, ਕੀ ਫੰਕਸ਼ਨ?
ਇਹ ਆਪਣੇ ਐਗਰੀਜ਼ੋਨ ਦਾ ਜੀ ਰੀਪਰ ਆ ਗਿਆ, ਤੂੜੀ ਰੀਪਰ ਇਹ ਸਭ ਤੋਂ ਵੱਡੀ ਗੱਲ ਜੀ ਆਹ ਜੀ ਸਪਰਿੰਗ ਆ ਉਹ ਤੇ ਅੱਗੇ ਜਿਹੜੀਆਂ ਆਮ ਮਸ਼ੀਨਾਂ ਹੁੰਦੀਆਂ ਟੱਪ ਟੱਪ ਇੱਕ ਸੀਜ਼ਨ ਬਾਅਦ ਜੀ ਅਪ ਡਾਊਨ ਖੁੱਲਣ ਲੱਗ ਜਾਂਦੇ ਆ।
ਜੀ। ਹਾਂ ਹਾਂ, ਉਹਦੇ ਸਿੱਧਾ, ਹਾਂ, ਇਹਦੇ ਇਹਦੇ ਇਹਨੇ ਇਹਨੇ ਸਪਰਿੰਗ ਲਾਤਾ ਜੀ, ਤੇ ਇਹ ਨਰੋਆ ਕਰਤਾ ਪੂਰਾ।
ਇਹ ਸਪਰਿੰਗ ਦੇਖੋ ਜੀ ਪਹਿਲਾਂ। ਹਾਂਜੀ, ਦੂਜੇ ਨੰਬਰ ਤੇ ਇਹਦੀ ਬਰਮੇ ਲੇਟ ਦੇਖੋ ਜੀ, ਕੋਈ ਮਸ਼ੀਨ ਦੀ ਚੈੱਕ ਕਰ ਲਓ ਜੀ, ਨਹੀਂ ਹੋਊਗੀ ਜੀ।
ਹਾਂਜੀ, ਹਾਂ,
ਬਾਕੀ ਇੱਕੋ ਹੀ ਫਰਮਾ 'ਚ ਕਿਤੇ ਵੈਲਡਿੰਗ ਨੂੰ ਸੀਟ ਇੱਕੋ ਹੀ ਕੱਟੀ ਹੋਈ ਹੈ ਸਾਰੀ ਧੁਰ ਤੋਂ ਧੁਰ ਜੀ, ਇੱਕੋ ਹੀ ਸੀਟ ਆ, ਸਿੰਗਲ ਸੀਟ ਆ ਜੀ ਇਹ ਸਾਰੀ।
ਅੱਛਾ, ਆ ਸਿੰਗਲ ਸ਼ੀਟ।
TR ਦਾ ਬੈਰਿੰਗ ਆ ਜੀ ਦਾ, ਠੀਕ ਹੈ ਜੀ।
ਹੂੰ
BK ਦੇ ਟਾਇਰ ਆ, ਟੌਪ ਕੰਪਨੀ BKT, ਤੁਸੀਂ ਸੁਣੀ ਹੋ BKT company ਜੀ, ਇਹ ਟਾਇਰ ਆ ਜੀ ਆਪਣੇ।
ਹੂੰ ਹਾਂ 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 ਹਾਂ,
ਤੇ ਆਹ ਦੇ ਬਾਕੀ ਦੇਖੋ ਜੀ, ਐਗਰੀ ਦਾ ਆਪਦਾ ਪਲੇਟ ਬੰਦਾ ਇੱਥੋਂ ਦੇਖੋ, ਐਗਰੀ ਦਾ ਪਲੇਟ ਦੇਖੋ ਮੋਟੀ ਪਲੇਟ ਵਾਲੀ,
ਇਹ ਤੇ ਸਭ ਤੋਂ ਵੱਧ ਧੜਕਾ ਇਹਨੂੰ ਪੈਣਾ।
ਸਭ ਤੋਂ ਵੱਧ ਇਹ ਤੇ ਜ਼ੋਰ ਪੈਂਦਾ ਜੀ, ਇਹੀ ਟੁੱਟਦੀ ਆ। ਇਹਦੇ ਕੰਪਨੀ ਬਹੁਤ ਮਜ਼ਬੂਤ ਕੰਮ ਲਾਇਆ ਹੋਇਆ ਜੀ ਆਪਣਾ ਇਹ।
ਹਾਂ, ਸਭ ਤੋਂ ਵੱਧ ਧੜਕਾ, ਹਾਂ, ਸਭ ਤੋਂ ਜ਼ਿਆਦਾ, ਮਤਲਬ ਜਿਹੜੇ ਚਲਾਉਂਦੇ ਉਹਨਾਂ ਨੂੰ ਤਾਂ ਪਤਾ ਵੀ ਸਭ ਤੋਂ ਵੱਧ ਧੜਕਾ ਇਹਨੂੰ ਪੈਂਦਾ ਅੰਦਰ ਅੰਦਰ।
ਹਾਂਜੀ, ਇਹ ਉਹਨਾਂ ਨੂੰ ਪਤਾ ਜੀ। ਹਾਂਜੀ, ਦੂਜੀ 57 ਇੰਚੀ ਆ ਗਈ ਆਪਣੀ ਡਬਲ ਪਲੇਟਾਂ 'ਚ ਜੀ, ਠੀਕ ਹੈ ਜੀ।
ਜੀ ਜੀ,
57 ਇੰਚੀ ਜਾਲਾ ਵੱਡਾ, ਵੱਡੇ ਡਰਾਮਾ 'ਚ ਫੁੱਲ ਜੀ।
ਹਾਂ, ਵੀ ਮਤਲਬ ਸੁਰਮਾ ਬਣਾਊਗੀ ਕੁਤਰਾ।
ਮਹਾ ਜੀ ਜਿਵੇਂ ਮਰਜ਼ੀ ਤੂੜਾ, ਕਿਸਾਨ ਪੂਰਾ ਖੁਸ਼ ਹੋਊ ਜੀ ਤੇ ਚਲਾਉਣ ਵਾਲਾ ਵੀ ਦਿਲ ਖੁਸ਼ ਜੀ।
ਹਾਂ, ਠੀਕ ਆ।
2 ਸਾਲ ਦੀ ਵਾਰੰਟੀ ਫੁੱਲ ਇਹਦੀ ਜੀ ਆਪਣੀ, ਹੁੱਕ ਤੋਂ ਲੈ ਕੇ ਐਂਡ ਤੱਕ ਜੀ। ਇੱਕ ਤੁਹਾਨੂੰ ਹੋਰ ਕੁਆਲਿਟੀ ਦਾ, ਸਭ ਤੋਂ ਵੱਡੀ ਕੁਆਲਿਟੀ ਜੀ ਅੱਜ ਤੱਕ ਪਈ, ਪੱਖੇ ਆਪਣੇ ਸਟੀਲ ਦੇ ਆ ਗਏ, ਪੱਖੇ ਦੇਖੋ ਜੀ,
ਹਾਂ, ਇਹਨਾਂ ਨੂੰ ਕਸਾਈ ਨਹੀਂ ਪਊਗੀ।
ਕਸਾਈ ਨਹੀਂ ਪੂਜਾ, ਮਸ਼ੀਨ 2 ਸੀਜ਼ਨ ਲਾਉਂਦੀ ਹੈ, 4 ਲਾਊ ਜੀ।
ਅੱਛਾ ਜੀ।
ਹਾਂਜੀ
ਹਾਂ, ਤੇ ਕਈ ਵਾਰੀ ਨਾ ਵੀਰੇ ਇਹਦੇ ਵਿੱਚ ਕੋਈ ਭਾਰੀ ਚੀਜ਼ ਫਸ ਜਾਂਦੀ ਹੈ, ਮਤਲਬ ਕੋਈ ਪੱਥਰ ਵਗੈਰਾ ਜਾਂ ਹੋਰ।
ਹਾਂਜੀ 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 ਹਾਂਜੀ, ਪੱਥਰ ਜੀ, ਕੋਈ ਲੱਕੜਾ ਟੁਕੜਾ ਜੀ, ਕੁਛ ਵੀ ਡੰਡਾ ਡੱਪਾ, ਉਹ ਆਪਣੇ ਸਿਸਟਮ ਲੱਗਿਆ ਸਪੈਸ਼ਲ ਅਲਾਰਮ ਲੱਗਿਆ ਜੀ।
ਹਾਂ ਹਾਂ ਹਾਂ
ਆਹ ਦੇਖੋ, ਇਹ ਆਪੇ ਆਟੋਮੈਟਿਕ ਖੁੱਲ ਜੂ ਜੀ।
ਹਾਂ, ਅੱਛਾ, ਤੇ ਸਾਰਾ ਮਾਲ ਥੱਲੇ ਡਿੱਗ ਪਊ।
ਹਾਂਜੀ, ਨਾਲ ਦੇ ਨਾਲ ਇੱਥੋਂ ਟੱਪਣ ਨਹੀਂ ਦਿੰਦਾ ਜੀ, ਬਸ ਇੱਥੇ ਨਾਲ ਇੱਥੇ ਵਗ ਗਈ, ਬਸ ਨਾਲ ਦੇ ਸੈਂਸਰ ਹੀ ਮੰਨੋ ਜੀ, ਇਹ ਸੈਂਸਰ ਇੱਕ ਤਰ੍ਹਾਂ ਦਾ, ਇਹ ਡਿੱਗ ਪੂ ਜੀ ਇੱਥੇ, ਸਿਸਟਮ 'ਚ ਨਹੀਂ ਜਾਂਦਾ, ਇਹ ਬਲੇਟਾਂ 'ਚ ਨਹੀਂ ਜਾਂਦਾ ਜੀ।
ਹਾਂ, ਅੰਦਰ ਸਿਸਟਮ 'ਚ ਨਹੀਂ ਜਾਂਦਾ, ਮਤਲਬ ਐ ਨਹੀਂ ਬਲੇਡ ਭਾਂਦੂ। ਹਾਂ
ਦੂਜੀ ਨੰਬਰ ਤੇ ਸਭ ਤੋਂ ਵੱਡੀ ਕੁਆਲਿਟੀ ਜੀ, ਜੀਸ ਦਾ ਆਪਦਾ ਗੇਅਰ ਆ ਜੀ, ਸਾਰੇ A to Z ਆਪਦਾ ਸਿਸਟਮ ਆ ਜੀ।
ਹਾਂ, ਆਪ ਦਾ ਗੇਅਰ ਹੈ ਜੀ।
ਇਹਦਾ ਵੀਰੇ ਗੇਅਰ ਜਿਹੜਾ ਆਪਾਂ ਬੈਲਟ ਕਸਣੀ ਆ, ਆਹ ਇਹਦੇ ਅੰਦਰਲੇ ਪਾਸੇ ਉਹ ਲੱਗਿਆ ਹੋਇਆ ਸਟੱਬ ਇੱਕ,
ਹਾਂਜੀ ਵੀਰੇ,
ਜੀ,
ਇਧਰੋਂ ਤਾਂ ਐ ਨੂੰ ਆ ਜੂ ਤੇ ਪਰਲੇ ਪਾਸੇ ਉਹ ਵੀ ਰਹੂਗਾ,
ਉਹ ਵੀ ਰੂ ਬਈ, ਉਹ ਬਹੁਤ ਲਾ ਦਿੱਤਾ ਹੋਇਆ ਨਿਸ਼ਾਨ ਸਾਹਮਣੇ, ਉਹਨਾਂ ਐਡਜਸਟ ਕਰੂਗਾ ਬਈ।
ਉਹ ਹਿਲਾਉਣ ਦੀ ਲੋੜ ਨਹੀਂ। ਅੱਛਾ, ਕਿਉਂ ਤੁਹਾਡੀ ਐਡਜਸਟ ਕਰਨਾ ਪਊਗਾ?
ਆਹ ਕ੍ਰਾਸ ਅੱਗੇ ਪਿੱਛੇ ਹੋਊ ਨਾ,
ਅੱਛਾ।
ਇੱਕ ਉਹਦਾ ਲੌਕ ਲੱਗਿਆ ਹੋਇਆ,
ਲੋਕ ਅੱਗੇ ਚੌੜੇ ਨੇ ਲਓ ਥੋੜੇ ਜਿਹੇ, ਚੀਰੀ ਬਹੁਤ ਆ।
ਇਹਦੇ ਵਿੱਚ ਝਰੀ ਬਹੁਤ ਆ ਗਈ।
ਉਸ ਹਿਸਾਬ ਨਾਲ ਕੰਪਨੀ ਸਿਸਟਮ ਕੀਤਾ, ਉਹ ਸਾਹਮਣੇ ਤੁਹਾਨੂੰ ਦੀ ਨਾ ਲੈਣਾ।
ਮੈਂ ਉਹਦਾ ਦੇਖ ਲਿਆ ਪਹਿਲਾਂ, ਇਹਦੇ ਅੰਦਰ ਇੱਕ ਸਟਾਰਟ ਲੱਗਿਆ ਹੋਇਆ ਇੱਧਰਲੇ ਪਾਸੇ, ਬੈਲਟਾਂ ਟਾਈਟ ਕਰਨ ਵਾਸਤੇ, ਢਿੱਲੇ ਕਰਨ ਵਾਸਤੇ।
ਹਾਂ ਹਾਂ, ਸਮਝੇ ਸਮਝੋ, ਅੱਗੇ ਪਿੱਛੇ ਹੁੰਦਾ ਜੀ, ਅਪ ਡਾਊਨ ਹੁੰਦਾ ਜਿਵੇਂ ਮਰਜ਼ੀ। ਹਾਂਜੀ, ਬੈਲਟਾਂ ਉਸ ਦੀ ਹੈ ਬੈਲਟਾਂ। ਹਾਂਜੀ ਹਾਂਜੀ,
ਹਾਂ,
ਮੇਰੇ ਨਾਲੋਂ ਤਕੜੇ ਸਵਾਲ ਪੁੱਛ ਰਿਹਾ, ਮੈਂ ਕਹਿੰਦਾ ਆਪਾਂ ਪ੍ਰੀਤ ਬੰਦਾ ਨਾਲ ਰੱਖੀਏ ਇਹ।
ਹਾਂ ਹਾਂ, ਨਹੀਂ ਬਿਲਕੁਲ ਸਹੀ ਗੱਲ ਕੀਤੀ ਬਾਈ ਨੇ।
ਹਾਂ
ਨਹੀਂ ਨਹੀਂ,
ਬਾਈ ਇੰਨੇ ਖੜਿਆ ਪਤਾ ਲੱਗ ਗਿਆ ਨਾ ਜੀ ਕਿ ਬੈਲਟਾਂ ਕੱਸਣੀਆਂ ਹੋ ਉੱਥੋਂ ਨਟ ਲੈ ਕਰਕੇ ਅੱਗੇ ਹੋ ਜੂ ਇਹ ਸਿਸਟਮ ਸਾਰਾ।
ਹਾਂ ਹਾਂ ਹਾਂ,
ਇੱਥੋਂ ਬੈਲਟਾਂ ਅੱਗੇ ਆ ਜਾਣਗੀਆਂ ਜੀ, ਮਤਲਬ ਪੁੜੀਆਂ ਅੱਗੇ ਆ ਕਸੀਆਂ ਜਾਣਗੀਆਂ।
ਆਹ ਅੰਦਰ ਸਟਾਰਟ ਲੱਗਿਆ ਹੋਇਆ ਅੰਦਰ ਇੱਕ,
ਇੱਥੇ ਅੰਦਰ ਸਟਾਰਟ ਲੱਗਿਆ ਬੁਲਬੁਲ, ਉਧਰ ਉਧਰ ਲੱਗਿਆ ਹੋਇਆ ਜੀ,
ਉਧਰ ਹੈ ਨਹੀਂ ਸਟਾਰਟ, ਉਧਰੋਂ ਵੈਸੇ
ਉਹ ਸਿਸਟਮ ਆ ਜੀ ਅੰਦਰਲੇ ਪਾਸੇ ਪਲੇਟ ਦੇ ਥੱਲੇ ਆ ਲੱਗਿਆ ਹੋਇਆ ਛੱਲੇ।
ਤਕੜਾ ਬੰਦਾ ਹੁੰਦਾ ਜਿਹੜਾ ਕਿਸਾਨਾਂ ਦਾ ਜਵਾਬ ਦੇ ਸਕੇ, ਆਪਣੇ ਵਰਗਾ ਤਾਂ ਫੇਰ ਰਲ ਮਿਲ ਕੇ ਇੰਟਰਵਿਊ ਕਰ ਜੂ।
ਨਹੀਂ, ਮੈਂ ਖਿਆਲ ਨਹੀਂ ਮੈਂ ਖਿਆਲ ਨਹੀਂ ਕਰਿਆ ਫਿਰ।
ਹੈਂ?
ਹਾਂ, ਉਹ ਲੱਗਿਆ ਹੋਇਆ।
ਹਾਂ, ਆ ਜਾ ਪ੍ਰੀਤ, ਗਾਂ
ਨਹੀਂ, ਮੈਂ ਖਿਆਲ ਨਹੀਂ ਕਰਿਆ ਵੈਸੇ।
ਹਾਂਜੀ ਹਾਂਜੀ, ਚਲੋ ਜੀ, ਹੋਰ ਕੁਛ ਪੁੱਛਣਾ?
ਵਾਲੇ ਸੰਦ ਤੇ ਆ ਜਾਓ। ਹੋਰ ਤਾਂ ਨਹੀਂ ਕੋਈ ਪੁੱਛਣਾ ਤੋਂ?
ਨਹੀਂ ਬਾ, ਕੋਈ ਗੱਲ ਨਹੀਂ, ਕੋਈ ਇੱਥੇ ਹੀ ਆ ਗਏ।
ਆ ਜਾ, ਇਹ ਤਾਂ ਮੈਂ ਤੇਰੇ ਲਾ ਲਾਂਗੇ ਅੱਜ ਤਾਂ, ਇਹਨੂੰ ਮੁਫਤ ਦਾ ਬੰਦਾ ਮਿਲ ਜਾਣਾ ਇਹਨੂੰ।
ਹਾਂ
ਆ ਜਾ ਬੌਰਿਆ। ਤਾਂ ਹੁਣ ਆਪਾਂ ਅਗਲੇ ਸੀਜ਼ਨ ਵਾਲੇ ਸੰਦਾਂ ਤੇ ਗੱਲ ਕਰਦੇ ਆਂ।
ਚਲੋ ਜੀ, ਆਪਾਂ ਮੱਕੀ ਪਲਾਂਟਰ ਤੇ ਆ ਜੀ।
ਆ ਜਾ ਮੱਕੀ ਪਲਾਂਟਰ ਤੇ ਆ ਜਾ। ਮੱਕੀ ਪਲਾਂਟਰ ਵੀ।
ਮੱਕੀ ਪਲਾਂਟਰ ਜੀ ਟੌਪ ਦਾ ਪਲਾਂਟਰ ਹੈ ਜੀ ਆਪਣਾ ਇਹ।
ਹਾਂ
ਪਹਿਲੀ ਗੱਲ ਜੀ, ਸਭ ਤੋਂ ਵੱਡੀ ਮੇਨ ਗੱਲ ਆ, ਆਹ ਸਿਸਟਮ ਨਹੀਂ ਆਉਂਦਾ ਕਿਤੇ।
ਹਾਂ ਹਾਂ,
ਅਪ ਡਾਊਨ ਵਾਲਾ ਮੰਨ ਲਓ ਕਿਸਾਨ, ਮੰਨ ਲਓ ਟਰੈਕਟਰ ਡਰਾਈਵਰ ਆਪ ਹੀ ਅਪ ਡਾਊਨ ਕਰੂ ਉੱਥੇ ਲੀਵਰ ਤੋਂ, ਆਪ ਹੀ ਇਹ ਥੱਲੇ ਜਾਊਗੀ ਜੀ, ਇੱਧਰ ਪੰਪ ਜਾਊ ਉੱਧਰ, ਕਿਸੇ ਸਿਸਟਮ ਨਹੀਂ ਆਇਆ ਜੀ ਇਹ।
ਹੂੰ,
ਪਹਿਲੀ ਆਪਣੀ ਕੰਪਨੀ ਨੇ ਸਿਸਟਮ ਲਾਇਆ ਜੀ ਇਹ।
ਠੀਕ ਆ
2 ਸਾਲ ਦੀ ਵਾਰੰਟੀ ਦੀ ਫੁੱਲ ਆ ਜੀ।
ਜੀ।
ਠੀਕ ਹੈ ਜੀ।
ਇਹ ਮੈਂ ਸਮਝ ਗਿਆ ਵੀ ਜਦੋਂ ਮੰਨ ਕੇ ਚਲੋ ਆਹ ਹੈਗਾ ਲੀਕ ਜੀ ਪਾਉਣ ਵਾਲਾ, ਜਦੋਂ ਜਿੱਧਰਲਾ ਚੱਕਣਾ ਉਧਰਲਾ ਚੱਕਿਆ ਜਾਊ, ਜਿੱਧਰਲਾ ਸੈੱਟ।
ਹਾਂਜੀ, ਲੀਕ ਪਾਉਣ ਵਾਲਾ ਉਧਰ ਲੀਵਰ ਤੋਂ ਚੱਕੂ ਪਰ ਕਿਸਾਨ ਡਰਾਈਵਰ ਜੀ, ਉਧਰ ਇੱਧਰ ਡਾਊਨ ਹੋ ਜਾਊਗਾ, ਉਧਰ ਚੱਕਿਆ ਜਾਊ ਜੀ।
ਹੂੰ, ਠੀਕ ਆ ਜੀ, ਠੀਕ ਆ ਜੀ।
ਠੀਕ ਹੈ ਜੀ। ਦੂਜੇ ਨੰਬਰ ਤੇ ਪਿੱਛੇ ਸਿਸਟਮ ਇਹੋ ਜਿਹਾ ਲੱਗਿਆ, ਤੁਹਾਨੂੰ ਸਭ ਤੋਂ ਪਹਿਲੀ ਕੰਪਨੀ ਸਿਸਟਮ ਦਿਖਾਉਣਾ ਜੀ। ਆਜੋ
ਆ ਜਾਓ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾਓ ਆ ਜਾਓ ਆ ਜਾਓ ਵੀ ਕਿਸਾਨ ਵੀਰੋ, ਨਾਲ ਹੀ ਸਮਝੀ ਚੱਲੋ।
ਆਜੋ ਜੀ, ਦੇਖੋ ਬਾਈ, ਸਾਰਿਆਂ ਨੂੰ ਪਤਾ ਲੱਗ ਜੂਗਾ ਬਾਈ ਦੇ ਸਿਸਟਮ ਅਗਲਾ ਆ ਦੇਖੋ।
ਹਾਂ ਹਾਂ, ਇਹ ਕੀ ਹੈ?
ਇਹ ਤਾਂ ਬਾਈ ਆਪਣਾ ਕਿੰਨਾ ਵਾਹਣ ਬੀਜਤਾ, ਕੀ ਮਿਹਨਤੀ ਹੈ ਬਾਈ ਜੀ, ਚੈੱਕ
ਹਾਂ
ਉਹ ਚੱਲ ਪਿਆ।
ਕਿੰਨੇ ਔਰੇ ਵੀ ਨਿਕਲ ਗਏ ਵਾਹਣ ਚ ਕਿੱਲੇ ਚ ਬਈ, ਕਿੰਨਾ ਬੀਜ ਪੈ ਗਿਆ ਜੀ।
ਹਾਂ
ਇਹ ਸਾਰਾ ਜਿਵੇਂ ਚੱਲੂਗਾ ਜੀ, ਐਂਡ ਤੇ ਕਿਸਾਨ ਨੇ ਖੜਾ ਤਾਂ ਟੱਚ ਕਰ ਲਈ ਜੀ, ਉਹ ਦੱਸ ਦੂ ਇੰਨਾ ਵਾਹਣ ਬੀਜ ਗਿਆ, ਇੰਨੀਆਂ ਕਨਾਲਾਂ ਬੀਜੀਆਂ ਗਈਆਂ, ਇੰਨਾ ਬੀਜ ਪੈ ਗਿਆ,
ਹਾਂ। ਅੱਛਾ, ਜਿਵੇਂ ਜ਼ਿਮੀਂਦਾਰ ਆਮ ਤੌਰ ਤੇ ਮੁੰਡਾ ਵਿਆਹੁਣ ਵੇਲੇ ਬਾਹਣ ਵੱਧ ਦੱਸ ਦਿੰਦਾ ਤੇ ਬੀਜਣ ਵਾਲੇ ਨੂੰ ਘੱਟ ਦੱਸ ਦਿੰਦਾ।
ਇੰਨੇ ਬਾਹ ਜਮਾ। ਇਹ ਲੈ ਜੀ ਚੁੱਪ ਕਰਕੇ ਉਰਾ ਉਰਾ ਕਰਨ ਦੂ।
ਬਸ ਠੀਕ ਆ, ਜਾਣੀ ਦਾ ਵੀ ਜੇ ਅਗਲੇ ਨੇ ਮੁੰਡੇ ਦੇ ਰਿਸ਼ਤੇ ਤੇ ਬਾਹਣ ਵੱਧ ਦੱਸਿਆ, ਉਦੋਂ ਵੀ ਇਹਦੇ ਨਾਲ ਦੋ ਗੇੜੇ ਉੱਤੋਂ ਦੇ ਬਾਹਣ ਦੇ।
ਹਾਂ ਦੇ ਦੇ ਬਸ ਜੀ, ਬਸ ਵੀ ਆ ਜਾਓ ਬਈ, ਸਹੀ ਗੱਲ ਆ।
ਇਹ ਤਾਂ ਵਿਚੋਲਿਆਂ ਨੂੰ ਖਰੀਦਣੀਆਂ ਪੈਣੀਆਂ ਮਸ਼ੀਨਾਂ ਇਹ।
ਹਾਂ ਵੱਡੇ ਗੱਲ। ਤੇ ਬਾਈ ਜੀ ਸਭ ਤੋਂ ਘੈਂਟ ਪਲਾਸਟਿਕ ਟੈਂਕ ਇਸ ਦਾ ਨਹੀਂ ਆਇਆ, ਤੇ ਕੁਆਲਿਟੀ ਦੇਖੋ ਟੈਂਕ ਦੀ, ਬੀ ਦੀ ਪੂਰੀ ਵਧੀਆ ਕੁਆਲਿਟੀ ਆ।
ਹਾਂ ਹਾਂ ਹਾਂ, ਹੂੰ ਜੀ,
ਤੇ ਆਹ ਢੱਕਣ ਦੇਖੋ, ਹਰ ਕਿਸਾਨ ਨੂੰ ਪਤਾ, ਹਰ ਇੱਕ ਕਿਸੇ ਨੇ ਚਲਾਈ ਹੈ ਮਸ਼ੀਨ, ਇਹੋ ਜਿਹਾ ਢੱਕਣ ਮੰਨ ਲਓ ਤੇ ਆਹ ਬਾਕਸ ਕਿਸੇ ਦਾ ਆਇਆ ਨਹੀਂ ਅਜੇ ਤੱਕ ਕੰਪਨੀ ਦਾ।
ਹਾਂ, ਹੂੰ ਹੂੰ, ਵਾਕਈ। ਤੇ ਇਹਨੂੰ ਕਿੰਨਾ ਚਿਰ ਪਹਿਲਾਂ ਬੁੱਕ ਕਰਾਵੇਗਾ?
ਨਹੀਂ,
ਔਨ the spot ਤੇਰੇ ਕੋਲ ਲੈ ਸਕਦੇ ਆ? ਮੌਕੇ ਤੇ, ਮੌਕੇ ਤੇ ਲੈ ਸਕਦੇ ਆ।
ਔਨ the spot ਜੀ, ਮੌਕੇ ਤੇ ਵੀ। ਹਾਂਜੀ, ਜੇ ਬੁੱਕ ਕਰਾਉਣਾ ਬਸ ਬੁੱਕ ਕਰਾ ਸਕਦੇ ਨਹੀਂ, ਔਨ the spot ਮਿਲੂਗਾ।
ਸਬਸਿਡੀ ਹੈਗੀ ਵੀਰੇ?
ਸਬਸਿਡੀ ਬਾਈ ਜੀ ਫਾਰਮ ਜੇ ਆਨਲਾਈਨ ਭਰੇ ਅਸੀਂ, ਆਊਗੀ ਫਾਰਮ ਆਏ, ਉਹ ਤੇ ਤੁਹਾਨੂੰ ਨਾਮ ਆਇਆ, ਫਿਰ ਤੁਹਾਨੂੰ ਮਿਲੂਗੀ। ਫਾਰਮ ਅੱਗੇ ਆਉਣਗੇ, ਉਹ ਨਿਕਲੀ ਤੁਹਾਡੀ।
ਜੇ ਸਬਸਿਡੀ ਨਿਕਲੀ ਤਾਂ ਤੁਹਾਡੀ ਨਾ ਸਬਸਿਡੀ ਨਿਕਲੀ ਤਾਂ ਮਤਲਬ ਤੁਹਾਨੂੰ ਮਿਲ ਜੂਗੀ।
ਜਦ ਅਸੀਂ ਸਭ ਨੂੰ ਮੰਨ ਲਓ ਨੰਬਰ ਨੋਟ ਕਰੀ ਜਾਂਦੇ ਹਾਂ, ਸਭ ਨੂੰ ਕਾਲ ਕਰਾਂਗੇ, ਸਬਸਿਡੀ ਆ ਗਈ, ਸਭ ਦਾ ਫਾਇਦਾ ਹੋਊ ਕਿਸਾਨ ਦਾ ਜੀ, ਹੈ ਨਾ ਜੀ।
ਹਾਂ ਹਾਂ,
ਅਸੀਂ ਕਾਲ ਕਰਾਂਗੇ, ਬਾਕੀ ਤੁਸੀਂ ਵੀ ਧਿਆਨ ਰੱਖਣਾ, ਠੀਕ ਹੈ ਜੀ। ਸਬਸਿਡੀ ਆਊਗੀ ਜਦੋਂ ਕਾਲ ਅਸੀਂ ਵੀ ਕਰਨੇ ਆ ਸਭ ਨੂੰ, ਤੇ ਅਸੀਂ ਮੁੰਡੇ ਰੱਖਾਂਗੇ ਪਿੰਡਾਂ ਜਾ ਕੇ ਬੋਲਾਂਗੇ, ਸਬਸਿਡੀ ਫਾਰਮ ਆਪ ਭਰਾਂਗੇ, ਠੀਕ ਹੈ, ਜਿੰਨੇ ਜਿਹਨੇ ਭਰਨੇ ਆ।
ਹੂੰ, ਹਾਂ, ਹੂੰ ਹੂੰ। ਆ ਜਾ ਹੁਣ ਹੋਰ ਸੰਦ ਤੇ ਆ ਜਾ।
ਬਾਕੀ ਆਪਣੀ ਦੁਕਾਨ ਤੇ ਜਦੋਂ ਮਰਜ਼ੀ ਪੁੱਛ ਸਕਦੇ ਹੋ, ਇੱਥੇ ਤੁਹਾਨੂੰ ਪਤਾ ਲੱਗ ਗਿਆ, ਠੀਕ ਹੈ ਜੀ।
ਹੂੰ ਹੂੰ,
ਇਹਦਾ ਕੀ ਪ੍ਰਾਈਜ਼ ਇਹਦਾ?
ਇਹਦਾ ਪ੍ਰਾਈਜ਼ ਬਾਈ ਬਿਨਾਂ ਅਸੈਸਰੀ ਤੋਂ 5,60,000 ਰੁਪਈਆ,
ਆ ਜਾਓ
ਬਾਕੀ ਮੌਕੇ ਤੇ ਹੋ ਜਾਊਗਾ।
ਉਹ ਤਾਂ ਠੀਕ।
ਆ ਜਾਓ, ਆ ਜਾ ਆ ਜਾ ਆ ਜਾ ਆ ਜਾ ਆ ਜਾ।
ਆ ਜਾਓ।
ਕੰਪਿਊਟਰ ਕਰਾਹਾ ਹੋ ਗਿਆ, ਤੂੜੀ ਵਾਲੀ ਮਸ਼ੀਨ ਹੋ ਗਈ, ਇੱਕ ਉਹ ਕਟਰ ਜਿਹਾ ਪਿਆ।
ਕਟਰ ਪਿਆ ਬਾਈ, ਇੱਕ ਮੱਕੀ ਕਟਰ ਆ ਗਿਆ ਆਪਣਾ, ਪਹਿਲਾ ਲਾਂਚ ਹੋ ਗਿਆ ਆਪਣਾ ਕਟਰ।
ਆ ਜਾ, ਆ ਕਟਰ ਦੱਸ।
ਠੀਕ ਹੈ ਬਾਈ, ਵਧੀਆ ਵਧੀਆ।
ਕਟਰ ਬਾਰੇ ਦੇ ਜਾਣਕਾਰੀ ਹੈਪੀ, ਆ ਜਾ।
ਇਹ ਆਪਣਾ ਮੱਕੀ ਪਲਾਂਟਰ ਵੀ ਲਾਂਚ ਹੋ ਗਿਆ ਨਵਾਂ।
ਹਾਂ ਹਾਂ
ਠੀਕ ਹੈ ਜੀ, ਪਹਿਲਾ ਪਲਾਂਟਰ ਆ, ਪੂਰਾ ਘੈਂਟ ਸਿਸਟਮ ਆ, ਅਪ ਡਾਊਨ ਇਹ ਤੇ ਹੋਣਾ ਜੀ।
ਹਾਂ,
ਇਹ ਪੰਪ ਲੱਗਿਆ ਜੀ।
ਅੱਛਾ ਜੀ,
ਨਹੀਂ ਇਹ ਪਹਿਲਾਂ ਕਿਸਾਨ ਆ ਬਾਈ ਨੇ ਵੀ ਚਲਾਈ ਹੈ, ਬਹੁਤ ਬਹੁਤ ਟਾਈਮ ਹੋਇਆ।
ਹੱਥੀਂ ਚੱਕਣਾ ਪੈਂਦਾ ਜੀ।
ਐਂ ਚੱਕਣਾ ਪੈਂਦਾ ਲੌਂਕੀਆਂ ਦੋ ਤਿੰਨ ਜਣੇ ਟਰਾਲੀ ਚੜ੍ਹ ਕੇ, ਬਸ ਲੀਵਰ ਖਿੱਚਣਾ ਜੀ ਥੱਲੇ, ਉਹੀ ਚੀਜ਼ ਹੈ ਜੀ।
ਹਾਂ ਹਾਂ, ਹੂੰ,
ਫੁੱਲ ਗਾਰੰਟੀ ਇਹਦੀ ਵੀ, 19 ਵਾਰੰਟੀ ਇਹਦੀ ਫੁੱਲ ਆ ਜੀ।
ਠੀਕ ਆ, 2 ਸਾਲ ਦੀ ਵਾਰੰਟੀ ਇਹਦੀ ਵੀ ਪੂਰੀ ਆ।
ਹਾਂਜੀ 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 ਹਾਂਜੀ, ਦਨਾਲ ਵਿੱਚੋਂ ਬਾਈ ਸਾਰਾ ਸਿਸਟਮ ਆ।
ਇਹਦਾ ਦੰਦਰਾਲ ਵਗੈਰਾ ਕਿੱਥੋਂ ਕਸੀਦਾ ਫਿਰ? ਦੰਦਰਾਲ ਨਹੀਂ, ਬੈਕ ਖੁੱਲਣਾ ਪੈਂਦਾ ਉਹ।
ਆਹ ਸੀ ਪਿੱਛੇ ਪਾਸੇ। ਹਾਂ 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 ਹਾਂਜੀ
ਪਿਛਲੇ ਪਾਸੇ ਨਟ ਦਿੱਤਾ।
ਤੇ ਆ ਆ ਆ
ਹਾਂਜੀ।
ਇਹਦਾ ਕਿਹਦਾ ਕੱਟ ਲਾਉਣ ਵਾਸਤੇ ਆ, ਬਲੇਡ ਲਾਉਣ ਵਾਸਤੇ।
ਇਹ ਬਾਈ ਜੀ ਕਾਟਰ ਬਲੇਡ ਲਾਉਣ ਵਾਸਤੇ ਇੱਥੋਂ ਐ ਅੱਗੇ ਹੋਈ ਜਾਊਗਾ ਇਹ।
ਇਹ ਕਸਣਾ ਪ੍ਰੀਤ ਉਹੀ ਹੈ ਗੜਾਸੇ ਤਿੱਖੇ ਕਰਨ ਵਾਸਤੇ।
ਹਾਂ, ਗੜਾਸੇ ਦੇਖੇ ਕਰਨ ਵਾਲਾ ਜੀ ਬਸ ਇਹ।
ਹਾਂ, ਬਲੇਡ ਲਾਉਣ ਵਾਸਤੇ।
ਹਾਂ ਹਾਂ
ਇਹਦੀ ਇੱਕ ਹੋਰ ਦਾ, ਜਦੋਂ ਆਪਾਂ ਲਾਉਣੇ ਇਹਦੇ ਥੱਲੇ ਗੱਤਾ ਲਾਉਣਾ ਚਾਹੀਦਾ ਕੋਈ ਵੀ ਕਿਸਾਨ ਭਰਾ ਨੂੰ, ਕਿਉਂਕਿ ਇਹ 'ਚ ਹਰਾ ਪੈ ਜਾਂਦਾ ਜਦੋਂ ਇਹ ਬਲੇਡ ਕੰਮ ਕਰਨ ਨੂੰ ਹਟ ਜਾਂਦਾ।
ਹਾਂ
ਇਹਨੇ ਜੀ ਚਾਰ ਜਦੋਂ
ਹਾਂ, ਇਹ ਹੂੰ
ਸਭ ਤੋਂ ਵੱਡੀ ਕੁਆਲਿਟੀ ਜਾਲ ਰੱਖਿਓ, ਗੱਤਾ ਰੱਖਿਓ, ਟੋਟਾ
ਇਹਦੇ ਵਿੱਚ ਜਿਹੜਾ ਚਾਰ ਦਾ ਪਾਣੀ ਜਾਂ ਨਿਕਲਦਾ
ਹੂੰ,
ਪਾਣੀ ਲੱਗ ਗਿਆ ਉਹ
ਜੀ, ਉਹ ਇਹਦੇ ਨਾਲ
ਉਹ
ਕੂਲਾ
ਲੱਗ ਜਾਂਦਾ ਜੀ,
ਮੋੜ ਕੇ ਤਿੱਖੇ ਨਹੀਂ ਕਰਦਾ ਬਲੇਡ।
ਹੋ ਜਾਊਗਾ।
ਫਿਰ ਰਗੜ ਨਹੀਂ ਬਣਦਾ।
ਉਹ ਤਿੱਖੇ ਨਹੀਂ ਕਰਦਾ ਜੀ ਮੁੜ ਕੇ।
ਆਪਾਂ ਕਹਿੰਦੇ ਆ ਚਾਰ ਨਹੀਂ ਬਣਦੇ ਮਸ਼ੀਨ ਦਾ, ਫਲਾਣਾ ਨਹੀਂ ਹੁੰਦਾ, ਇੱਕ ਦਿਨ ਚ ਇਹਦੇ ਚਾਰ ਪਈ ਜਾਣਾ, ਘੰਟੇ ਚ ਇਹਦੇ ਉੱਤੇ ਡਿੱਗ ਪਿਆ ਜਦੋਂ ਇਹ ਤੋਂ ਬਾਅਦ ਬਲੇਡ ਖਤਮ, ਮਤਲਬ
ਹਾਂ,
ਉਹ ਪਾਣੀ ਹੁੰਦਾ, ਪਾਣੀ ਆਟੋਮੈਟਿਕ ਨਿਕਲੀ ਜਾਂਦਾ।
ਘਸੀ ਜਾਂਦਾ, ਪਾਣੀ ਲੱਗ ਜਾਂਦਾ ਨਾਲ ਜੀ,
ਜਿਹੜਾ ਪੱਥਰ ਦਾ ਖੁਰਦਰਾ ਬਣਾ, ਆਪਾਂ ਰੇਤ ਵੀ, ਆਪਾਂ ਰੇਤ ਲੀਰ ਨਾਲ ਵਲੇਟ ਦਈਏ ਤਾਂ ਰੇਤ ਰੇਤ ਰਹਿੰਦਾ।
ਉਹ ਖਤਮ ਹੋ ਜਾਂਦਾ ਜੀ, ਖਤਮ ਹੋ ਜਾਂਦਾ, ਰੇਤ ਰੇਤ ਰਹਿੰਦਾ।
ਨਹੀਂ ਵੈਸੇ ਨਹੀਂ ਆ ਦੰਦਰਾਲ ਦੀ ਗੱਲ
ਇਹ ਕੋਈ ਬਾਹਲੀ ਵੱਡੀ ਗੱਲ ਨਹੀਂ, ਆਪਾਂ ਗੱਤੇ ਫਸਾਉਣਾ ਹੁੰਦਾ ਇਕੱਲਾ ਇਹ ਚ ਚੱਕ ਕੇ
ਹੂੰ
ਗੱਤਾ ਫਸਾ ਗਿਆ ਨਾਟਕ ਆ ਵੀਰੇ,
ਸਾਰੇ ਖੋਲਣੇ ਪੈਂਦੇ ਫਿਰ ਇਹ
ਹੈ।
ਬੈਕ ਤੋਂ।
ਜੱਸੀ ਕੋਲੇ
ਕੱਪ ਖੋਲਣਾ ਪਊ ਕੱਲਾ ਵੀਰੇ।
ਨਹੀਂ, ਮੈਂ ਉਹੀ ਗੱਲ ਕਰਦਾ ਆ, ਸਾਰੇ ਨਟ ਖੋਲਣੇ ਪੈਂਦੇ ਆ ਇਹਦੇ ਵਿੱਚ।
ਆ ਬਈ ਸਾਰੇ ਕੱਪ ਖੋਲਣਾ ਪਊਗਾ।
ਚੈਕਨੈਟ ਆ,
ਚੈਕਨਟ ਆ ਵੀਰੇ, ਚੈਕਨਟ ਕਰਕੇ ਅਪ ਡਾਊਨ ਕਰਨਾ ਉਹ ਹਨਾ, ਕਸਣਾ ਲੌਕ ਆ ਵੀਰੇ, ਲੌਕ ਪਾ ਕੇ ਥੱਲੇ ਉਹ ਪਿਆ ਹੋਇਆ, ਲੌਕ ਪਾਇਆ ਹੋਇਆ,
ਲੋਕ ਆ ਚੈਕਨੈਟ ਦੇ ਕੇ ਬਾਜ਼ੂ ਪੈਂਦੀ ਆ ਸਾਹਮਣੇ ਚ ਕੋਈ।
ਪਿੰਨ ਪੈਂਦਾ ਬਈ ਤੇ ਲੈਂਕਾਂ ਵਾਲਾ।
ਪੈਨ ਪੈਂਦੇ ਹੁੰਦੇ ਮੋਟਾ ਲੈਂਕ ਵਾਲਾ, ਮੋਟੀ ਲੈਂਕ ਕਿੱਲੀ ਨਹੀਂ ਹੁੰਦੀ, ਉਹ ਪੈਂਦੀ ਹੁੰਦੀ ਆ।
ਠੀਕ ਆ, ਉਹੀ ਉਹ ਤੱਕ ਗਾਂਹ ਕਰ ਦੇਣਾ ਆਪਾਂ।
ਉਹ ਅੱਗੇ ਪਿੱਛੇ ਬਲੇਡ ਹੋ ਜਾਣਗੇ, ਇਧਰੋਂ ਜੇ ਬਲੇਡ ਤਿੱਖੇ ਕਰਨੇ ਘਸ ਕੇ ਜਿਵੇਂ ਉਸ ਹਿਸਾਬ ਨਾਲ ਹੋਈ ਜਾਣਗੇ।
ਉਹਦਾ ਦੰਦਾਲ ਖਿੱਚੀ ਜਾਂਦੀ ਪਿੱਛੇ ਬੈਕ ਤੋਂ।
ਹਾਂਜੀ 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 ਹਾਂਜੀ। ਇਹ ਸਭ ਤੋਂ ਬਾਈ ਸਾਰੇ ਕਿਸਾਨ ਭਰਾਵਾਂ ਨੂੰ ਕਹਿਣਾ ਵੀ ਇੱਥੇ ਹਰੇਕ ਗੱਤਾ ਲਾਇਆ ਕਰੋ, ਕਿਉਂਕਿ ਹਰੇਕ ਦੇ ਮਸ਼ੀਨ ਹੈਗੀ ਆ ਹਨਾ, ਇੱਥੇ ਗੱਤਾ ਲਾਇਆ ਕਰੋ, ਤੁਹਾਡਾ ਖਰਾਬ ਨਹੀਂ ਹੋਊ ਬਲੇਡ ਇਹ।
ਹੂੰ ਹੂੰ। ਤੇ ਹੈਪੀ ਬਾਈ ਅੰਦਰ ਆਲੂ ਪੱਟਣ ਵਾਲੀ ਵੀ ਪਈ ਇੱਕ।
ਹਾਂਜੀ, ਉਹ ਆਊ ਤੁਹਾਨੂੰ ਦਿਖਾਉਣੇ ਜੀ ਵੀਰੇ।
ਇਹਦੇ ਕਿੰਨੇ ਬਲੇਡ ਕਿੰਨੇ ਆ ਗਏ ਬਾਲੇ ਟੋਟਲ?
ਇਹ ਚੈੱਕ ਕਰਨਾ ਪਊਗਾ, ਇਹ ਅੱਜ ਹੀ ਲਾਂਚ ਹੋਇਆ, ਅੱਜ ਹੀ ਪੀਸ ਆਇਆ ਨਵਾਂ, ਪਹਿਲਾਂ ਆਪਣੇ ਕੋਲ ਹੀ ਆਇਆ ਇਹ, ਤੁਹਾਨੂੰ ਦੱਸ ਦਿੰਦੇ ਆ ਚੈੱਕ ਕਰਕੇ ਵੀ ਕੀ ਗੱਲ ਹੋਈ।
ਹਾਂ, ਇਹਦਾ ਕਰਦੇ ਆ ਆਪਰੇਸ਼ਨ ਖੋਲ ਕੇ ਫਿਰ।
ਆਪਰੇਸ਼ਨ ਖੋਲ ਕੇ ਕਰਨਾ ਪਊ, ਕਿਉਂਕਿ ਇਹਨਾਂ ਦਾ ਅਸੀਂ ਕਰ ਚੁੱਕੇ ਆ, ਇਹਦਾ ਕਰਨਾ ਹਜੇ।
ਹਾਂ ਹਾਂ, ਆ ਜਾ। ਉਹਨਾਂ ਵਾਲੀ ਵੀ ਬਣਾਤੀ।
ਆਲੂ ਪੱਟਣ ਵਾਲਾ ਜੀ ਆਪਣਾ ਲਾਂਚ ਹੋ ਗਿਆ, ਵਧੀਆ ਪੂਰਾ ਘੈਂਟ ਆ ਜੀ, ਪਲਾਂਟ ਆਪਣਾ ਹਾਰਵੈਸਟਰ ਜੀ।
ਹਾਂ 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 ਹਾਂ,
ਇਹਦੀ ਸਭ ਤੋਂ ਵੱਡੀ ਕੁਆਲਿਟੀ ਜੀ, ਪੂਰਾ ਘੈਂਟ ਜਾਲ ਜੀ, ਕੰਪਨੀ ਦਾ ਟੌਪ ਦਾ ਗੇਅਰ ਜੀ।
ਹਾਂਜੀ,
ਠੀਕ ਹੈ ਜੀ। ਦੂਜਾ ਸਿਸਟਮ ਲਾਤਾ, ਅੱਗੇ ਹੁੰਦਾ ਇੱਥੇ ਡਿੱਗੀ ਜਾਂਦੀ, ਹੁਣ ਆਹ ਝਾਰ ਨਾਲ ਲਾਤਾ ਜੀ ਨਵਾਂ, ਇਹ ਹਲ ਹਲ ਆਲੂ ਕੱਲਾ ਆਲੂ ਡਿੱਗੂ ਜੀ।
ਹਾਂ। ਇਹਦੇ ਨਾਲ ਫਾਇਦਾ ਕੀ ਹੋਣਾ ਕਿਸਾਨ ਭਰਾਵਾਂ ਨੂੰ ਤਾਂ ਖਾਸ ਤੌਰ ਤੇ ਪਤਾ,
ਕਿਸਾਨ ਲੇਬਰ ਦਾ ਜੀ ਸਭ ਤੋਂ ਵੱਧ ਫਾਇਦਾ ਜੀ, ਲੇਬਰ ਦਾ ਛੇਤੀ ਕੰਮ ਨਿਬੜਦਾ ਜੀ।
ਜਦੋਂ ਮਿੱਟੀ ਆਲੂਆਂ ਦੇ ਨਾਲ ਆਉਂਦੀ ਆ।
ਐ ਤੋਂ ਮਿੱਟੀ ਸਿੱਟੂ ਜੀ, ਐ ਤੇ ਮਿੱਟੀ ਜਮਾ ਸਾਰੀ ਨਿਕਲੂ, ਕੱਲਾ ਆਲੂ ਰਹਿ ਜੂ ਜੀ।
ਹਾਂ,
ਆਲੂ ਬੇਲਣ ਦੇ ਥੱਲੇ ਲੱਗਿਆ, ਉਹ ਪਲਾਂਟ ਪ੍ਰੈਸ ਸਾਫ਼ ਕਰਦਾ ਤੁਰਿਆ ਜਾਊਗਾ। ਆ ਬੇਲਣ ਨਾਲ ਨਾਲ ਪਿੱਛੇ ਆਲੂ ਕੱਲਾ ਡਲਾ ਵਾਂਗੂ ਐ ਕੱਲਾ ਆਲੂ ਚੌਂਕੂ ਜੀ,
ਹੂੰ, ਆ ਯਾਰ ਆ ਇਹਦੇ ਨਾਲ ਲੇਬਰ ਦੇ ਨਹੁੰ ਜਿਹੜੇ ਖਤਮ ਹੋ ਜਾਂਦੇ ਆ, ਉਹ ਬਚ ਜਾਣਗੇ।
ਖਤਮ ਹੋ ਜਾਂਦੇ ਉਹ ਆਪਾਂ।
ਇਹ ਲੇਬਰ ਦਾ ਪੁੰਨ ਲੱਗ ਜਾਊਗਾ ਐਗਰਜੋ ਨੂੰ।
ਹਾਂਜੀ, ਆਪਣੀ ਕੰਪਨੀ ਨੇ ਉਹ ਸੁਵਿਧਾ ਪੂਰੀ ਫੁੱਲ ਕਰਤੀ ਜੀ।
ਹਾਂ, ਵੀ ਮਤਲਬ ਆਪਾਂ ਇਹ ਕਹਿ ਸਕਦੇ ਇਹ ਵੀ ਮੰਨ ਲਓ ਤੁਸੀਂ ਖਰੀਦ ਸਕਦੇ ਆ ਭਾਈ ਪੂਰੀ ਹੈਵੀ ਡਿਊਟੀ।
ਹਾਂਜੀ, ਆਪਣਾ ਇਹ ਖਰੀਦ ਆਪਣੇ ਕੋਲ ਹੁਣ ਪਿਆ ਇਸ ਟਾਈਮ ਮੌਜੂਦ ਹੈ ਜੀ, ਇਹ ਤੁਸੀਂ ਜਦੋਂ ਮਰਜ਼ੀ ਖਰੀਦ ਸਕਦੇ ਹੋ ਆਪਣੇ ਕੋਲ।
ਹਾਂ ਹਾਂ, ਤੇ ਨਾਲ ਹੈਗਾ ਰੂਟਾਵੇਟਰ।
ਰੋਟਾਵੇਟਰ ਆਪਣਾ
ਰੂਟਾਵੇਟਰ ਕਿੰਨੇ ਫੁੱਟ ਤੋਂ ਕਿੰਨੇ ਫੁੱਟ ਤੱਕ ਦੇ ਤੁਹਾਡੇ ਕੋਲ ਸਾਰੇ ਮਿਲ ਜਾਣਗੇ?
ਆਪਣੇ ਬਾਈ 6 ਫੁੱਟ ਤੋਂ ਲੈ ਕੇ 14 ਫੁੱਟ 13 ਫੁੱਟ ਤੱਕ ਕੋਈ ਮਰਜ਼ੀ ਲੈ ਸਕਦਾ। 10 11 12 ਫੁੱਟ ਚ 13 ਫੁੱਟ ਚ ਬਾਈ ਆਪਣੇ ਹਿੱਸਾ ਆ ਗਿਆ।
ਹਾਂਜੀ
ਇਹ 9 ਫੁੱਟ ਕੰਪਲੀਟ ਵਿੱਚੋਂ ਤਿਆਰ ਆ।
ਜੀ ਜੀ।
ਠੀਕ ਹੈ ਜੀ। ਹਰੇਕ ਆ ਕੇ ਇਹ ਕਹਿੰਦਾ ਵੀ 10 ਫੁੱਟ ਆ, ਇਹ 9 ਫੁੱਟ ਵਿੱਚੋਂ ਤਿਆਰ ਆ ਜੀ।
ਹਾਂ,
ਤਾਂ ਵਧੀਆ 2 ਸਾਲ ਦੀ ਵਾਰੰਟੀ ਫੁੱਲ ਇਹਦੀ ਹੈ ਜੀ।
ਜੀ। ਹਾਂ, ਜਿਹੜਾ ਬਲੇਡ ਤੋਂ ਬਲੇਡ ਦੀ ਦੂਰੀ ਆ ਆਮ ਤੌਰ ਤੇ ਸਹੀ ਮਾਇਨੇ 'ਚ ਤਾਂ ਉਹੀ ਮੰਨਿਆ ਜਾਂਦਾ ਜਿੰਨਾ ਬਾਹੁੰਦਾ, ਜਿੰਨਾ ਬਾਹੁੰਦਾ।
ਹਾਂ, ਉਹੀ ਮੰਨਿਆ ਜਾਂਦੀ ਬਾਉਂਦਾ ਜੀ। ਇਹ ਬਾਉਂਦਾ ਵੀ ਕਾਟਿੰਗ ਇਹਦੀ 9 ਫੁੱਟ ਦੀ ਹੈ ਜੀ ਪੂਰੀ ਜੀ।
ਹਾਂ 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 ਹਾਂ, 10 ਫੁੱਟੇ ਦਰਵਾਜ਼ੇ ਵਿੱਚ ਦੀ ਲੰਘੂਗਾ, ਅੰਦਰ ਤਾਂ ਇਹ 9 ਫੁੱਟ ਹੀ ਪਾਉਂਦਾ, 9 ਫੁੱਟ ਪਾਉਂਦਾ।
ਬਾਕੀ ਦਾ ਉੱਤਰ ਮੰਨ ਲਓ 9.5 ਹੋ ਜਾਂਦਾ ਜੀ ਪਾਸੇ ਪਾਸੇ। 9 ਫੁੱਟ ਦੀ ਕਾਟਿੰਗ ਹੈ ਬਲੇਡ ਦੀ ਜੀ। ਪੂਰਾ ਸੂਰਾ ਜੀ, ਅੰਦਰ 9 ਫੁੱਟ ਹੀ ਪਾਉਂਦਾ ਜੀ।
ਤੇ ਇਹਦੇ ਉੱਪਰ 31 ਤਰੀਕ ਤੱਕ 8000 ਰੁਪਈਆ ਲੈਸ ਆ,
8000 ਰੁਪਏ ਜੀ। 25 ਫਰਵਰੀ ਤੱਕ 5000 ਰੁਪਏ ਲੈਸਾ,
5000 ਰੁਪਈਆ ਲੈਸ ਆ। ਤੇ ਤੂੜੀ ਵਾਲੀ ਮਸ਼ੀਨ ਤੇ 15,000 ਰੁਪਈਆ ਲੈਸ ਆ 31 ਜਨਵਰੀ ਤੱਕ। ਜੇ ਤੁਸੀਂ 25 ਫਰਵਰੀ ਤੱਕ ਬੁੱਕ ਕਰਾਉਂਦੇ ਆ ਤਾਂ ਫਿਰ ਤੁਹਾਨੂੰ 10,000 ਰੁਪਈਆ, 10,000 ਰੁਪਈਆ ਲੈਸ ਆ।
10,000 ਬਾਈ ਜੀ, 10,000 ਰੁਪਏ ਲੈਸਾ।
ਬਾਕੀ ਬੰਦੇ ਯਾਰਾਂ ਦੇ ਯਾਰ ਆ, ਇਹਨਾਂ ਨੂੰ ਤੁਸੀਂ ਵਾਹ ਪਾਓਗੇ, ਵਰਤੋਂਗੇ, ਤੁਹਾਨੂੰ ਇਹ ਜਿੰਨੇ ਵੀ ਲੋਕ ਇੱਥੇ ਆਏ ਆ ਪਿਆਰ ਕਰਨ ਵਾਲੇ, ਉਹ ਤੁਹਾਨੂੰ ਸਾਫ਼ ਇਸ ਗੱਲ ਦਾ ਪਤਾ ਲੱਗਦਾ ਹੋਊਗਾ ਵੀ ਇਹ ਬੰਦਿਆਂ ਦਾ ਜਿਹੜਾ ਮੋਹ ਮੁਹੱਬਤ ਦਾ ਜਿਹੜਾ ਰਿਸ਼ਤਾ ਉਹ ਕਿਸ ਤਰ੍ਹਾਂ ਦਾ ਤੇ ਕਿਸ ਤਰ੍ਹਾਂ ਦੇ ਰਿਸ਼ਤੇ ਇਹ ਆਉਣ ਵਾਲੇ ਸਮੇਂ 'ਚ ਬਣਾ ਲੈਣਗੇ, ਤੁਹਾਨੂੰ ਅੰਦਾਜ਼ਾ ਹੋ ਜਾਊਗਾ।
ਹਾਂਜੀ ਹਾਂਜੀ, ਜਿਉਂਦੇ ਧੰਨ ਬਾਬਾ ਜੀ।
ਜਿਉਂਦੇ ਰਹੋ।